ਤਾਜ਼ਾ ਹਾਲਾਤ ਨਾਲ ਜਾਣੂ ਕਰਾਵਾਂਗੇ। ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋਈ ਹੈ, ਉਹਦੇ ਨਾਲ ਕਈ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਪਾਣੀ ਜਿਹੜਾ ਹੈ ਉਹ ਅੰਦਰ ਵੜ ਗਿਆ ਹੋਇਆ। ਹੜ੍ਹ ਵਰਗੇ ਜਿਹੜੇ ਹਾਲਾਤ ਨੇ ਉਹ ਬਣ ਗਏ ਹੋਏ ਨੇ ਔਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਪਿੰਡ ਛੱਡਣ ਦੇ ਲਈ ਮਜਬੂਰ ਹੋ ਗਏ ਹੋਏ ਨੇ। ਆਪਣੇ ਘਰਾਂ ਤੋਂ ਦੂਰ ਹੁੰਦੇ ਹੋਏ ਪੰਜਾਬੀ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੇ ਹੋਣਗੇ ਔਰ ਪਾਣੀ ਅੱਠ ਅੱਠ ਦਸ ਦਸ ਫੁੱਟ ਜਿਹੜਾ ਪਾਣੀ ਹੈ ਉਹ ਘਰਾਂ ਦੇ ਵਿੱਚ ਵੜ ਗਿਆ ਹੋਇਆ। ਲੋਕ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਰਹਿਣ ਦੀ ਮਜਬੂਰ ਹੋ ਗਏ ਹੋਏ ਨੇ ਔਰ ਖਾਣ ਲਈ ਔਰ ਬਣਾਉਣ ਲਈ ਕੁਝ ਨਜ਼ਰ ਨਹੀਂ ਆ ਰਿਹਾ, ਕਿਉਂਕਿ ਪਾਣੀ ਲਗਾਤਾਰ ਦਿਨ ਬਾ ਦਿਨ ਪਿੰਡਾਂ ਦੇ ਵਿੱਚ ਵੱਧਦਾ ਜਾ ਰਿਹਾ ਔਰ ਪਾਣੀ ਦੀ ਮਾਰ ਹੈ ਜਿਹੜੀ ਉਹ ਇਕੱਲੇ ਇਨਸਾਨਾਂ ਤੇ ਨਹੀਂ, ਜਾਨਵਰਾਂ ਤੇ ਵੀ ਦੇਖਣ ਨੂੰ ਮਿਲ ਰਹੀ ਹੈ। ਜਾਨਵਰ ਜਿਹੜੇ ਨੇ ਉਹਨਾਂ ਦੀਆਂ ਖੁਰਲੀਆਂ, ਜਿੱਥੇ ਜਾਨਵਰ ਬੰਨ੍ਹੇ ਜਾਂਦੇ ਸੀ, ਜਾਂ ਦੁੱਧ ਦੀਆਂ ਡੈਰੀਆਂ ਕਹਿ ਸਕਦੇ ਹਾਂ, ਪਿੰਡਾਂ ਦੇ ਵਿੱਚ ਜੋ ਅਲੱਗ ਜਗ੍ਹਾ ਬਣਾਈ ਹੁੰਦੀ ਸੀ, ਉੱਥੇ ਤੱਕ ਵੀ ਜਦੋਂ ਪਾਣੀ ਦੀ ਮਾਰ ਪਈ ਹੈ ਤੇ ਕਈ ਜਾਨਵਰ ਜਿਹੜੇ ਨੇ ਉੱਥੋਂ ਜਿਹੜੇ ਨੇ ਲਾਪਤਾ ਹੋ ਗਏ ਨੇ। ਜਾਨਵਰ ਵੀ ਆਪਣੀ ਜਗ੍ਹਾ ਛੱਡ ਕੇ ਕਿਤੇ ਦੂਜੇ ਪਾਸੇ ਬਚਣ ਲਈ ਚਲੇ ਜਾਂਦੇ ਨੇ ਔਰ ਜਾਨਵਰ ਦੇ ਨਾਲ ਨਾਲ ਇਨਸਾਨ ਦੇ ਉੱਪਰ ਵੀ ਇਹ ਤਰਾਸਦੀ ਜਿਹੜੀ ਹੈ ਸਾਫ਼ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਪੰਜਾਬੀ ਸੂਬਾ ਬਾਰਡਰ ਸਟੇਟ ਹੋਣ ਦੇ ਨਾਤੇ ਪਾਕਿਸਤਾਨ ਦਾ ਨਾਲ ਬਾਰਡਰ ਲੱਗਦਾ ਹੈ। ਬਾਰਡਰ ਉੱਤਰੋਂ ਉੱਧਰੋਂ ਵੀ ਪਾਣੀ ਦੀ ਮਾਰ ਪੈ ਰਹੀ ਹੈ। ਜਦੋਂ ਇੱਧਰ ਪਾਣੀ ਦਾ ਦਬਾਅ ਵੱਧ ਜਾਂਦਾ ਤੇ ਉੱਧਰ ਨੂੰ ਜਾਂਦਾ, ਪਰ ਉੱਧਰ ਬੰਨ੍ਹ ਲੱਗੇ ਹੋਣ ਦੇ ਕਾਰਨ ਪਾਣੀ ਜਿਹੜਾ ਫਿਰ ਵਾਪਸ ਬੈਕ ਮਾਰਦਾ। ਉਹਦੇ ਕਰਕੇ ਜਿਹੜਾ ਪਾਣੀ ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਦੇ ਪਿੰਡਾਂ ਦੇ ਵਿੱਚ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਔਰ ਗੱਲ ਕਰ ਲਈਏ ਸੈਂਟਰ ਗਵਰਨਮੈਂਟ ਦੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਉਹਨਾਂ ਵੱਲੋਂ ਹਜੇ ਤੱਕ ਪੰਜਾਬ ਦੇ ਲਈ ਇੱਕ ਸੁਖਾਵਾਂ ਮੈਸੇਜ ਤੱਕ ਨਹੀਂ ਕੀਤਾ ਗਿਆ। ਨਹੀਂ ਤਾਂ ਲੀਡਰ ਅੱਜ ਕੱਲ੍ਹ ਐਕਸ ਟਵਿੱਟਰ ਤੇ ਆਪਣੇ ਮੈਸੇਜ ਛੱਡ ਦਿੰਦੇ ਨੇ, ਸਹਾਨੁਭੂਤੀ ਛੱਡ ਦਿੰਦੇ ਨੇ ਵੀ ਪੰਜਾਬ ਦੇ ਲਈ ਸਾਡੀ ਇਹ ਸਹਾਨੁਭੂਤੀ ਹੈ, ਜੋ ਉੱਥੇ ਕੰਮ ਹੋਇਆ, ਉੱਥੇ ਤਰਾਸਦੀ ਹੋਈ ਹੈ, ਅਸੀਂ ਉਸ ਦੀ ਨਿੰਦਾ ਕਰਦੇ ਹਾਂ ਜਾਂ ਸਾਨੂੰ ਇਸ ਚੀਜ਼ ਦਾ ਫਿਕਰ ਹੈ। ਪਰ ਇਹੋ ਜਿਹਾ ਕੋਈ ਮੈਸੇਜ, ਇਹੋ ਜਿਹਾ ਕੋਈ ਵੀ ਸੰਤਾਵਨਾ ਜਿਹੜੀ ਹੈ ਪੰਜਾਬ ਦੇ ਲਈ ਸੈਂਟਰ ਗੌਰਮੈਂਟ ਦੇ ਮੂੰਹ ਦੇ ਵਿੱਚੋਂ ਹਜੇ ਤੱਕ ਨਹੀਂ ਨਿਕਲੀ। ਕਿਸੇ ਵੀ ਤਰ੍ਹਾਂ ਦਾ ਕੋਈ ਫੰਡ ਜਾਰੀ ਨਹੀਂ ਹੋਇਆ, ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਜਾਰੀ ਨਹੀਂ ਹੋਈ, ਮਦਦ ਜਾਰੀ ਨਹੀਂ ਹੋਈ। ਔਰ ਗੱਲ ਕਰ ਲਈਏ ਹੁਣ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣਾ ਹੈਲੀਕਾਪਟਰ ਵੀ ਕਹਿ ਤਾ ਵੀ ਇਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੈ, ਉਹ ਪੰਜਾਬ ਦੇ ਲੋਕਾਂ ਦੀ ਇਹਦੇ ਵਿੱਚ ਸੇਵਾ ਕਰਨਗੇ, ਇਹਦੇ 'ਚ ਰਾਹਤ ਕੋਸ਼ ਦੀਆਂ ਚੀਜ਼ਾਂ ਭੇਜਣਗੇ, ਖਾਣ ਲਈ ਪੈਕਟ ਭੇਜਣਗੇ, ਫੂਡ ਭੇਜਣਗੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ। ਪਰ ਇੱਕ ਹੈਲੀਕਾਪਟਰ ਕਿੰਨੇ ਪਿੰਡਾਂ ਨੂੰ ਕਵਰ ਕਰੇਗਾ, ਇਹ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਨਹੀਂ ਦੱਸਿਆ। ਪਰ ਜੋ ਚਲੋ ਆਪਣਾ ਹੈਲੀਕਾਪਟਰ ਦੇ ਕੇ ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਪਰ ਲਗਾਤਾਰ ਕਹਿ ਸਕਦੇ ਹਾਂ ਵੀ ਪਿੰਡਾਂ ਦੇ ਵਿੱਚ ਪਾਣੀ ਵਧਣ ਕਰਕੇ ਉੱਥੇ ਰਾਹਤ ਕੋਸ਼ ਦੀ ਜਿਹੜੀਆਂ ਟੀਮਾਂ ਉੱਥੇ ਤੱਕ ਨਹੀਂ ਪਹੁੰਚ ਪਾ ਰਹੀਆਂ। ਕਈ ਐਨ ਜੀ ਓਜ਼ ਨੇ, ਕਈ ਜਥੇਬੰਦੀਆਂ ਨੇ, ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਕੰਮ ਕਰ ਰਹੇ ਨੇ, ਜਗ੍ਹਾ ਜਗ੍ਹਾ ਤੇ ਜਾ ਕੇ ਲੰਗਰ ਮੁਹੱਈਆ ਕਰਵਾ ਰਹੇ ਨੇ ਔਰ ਗੁਰਦੁਆਰਿਆਂ ਦੇ ਵਿੱਚ ਲਗਾਤਾਰ ਲੰਗਰ ਜਿਹੜਾ ਬਣ ਰਿਹਾ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜਦੋਂ ਤਾਂ ਹਿੰਦੁਸਤਾਨ ਦੇ ਕਿਸੇ ਸੂਬੇ ਦੇ ਵਿੱਚ, ਕਿਸੇ ਵੀ ਸੂਬੇ ਦੇ ਵਿੱਚ ਇੱਦਾਂ ਦੇ ਹਾਲਾਤ ਬਣਦੇ ਨੇ, ਹੜ੍ਹ ਆਉਂਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਤਰਾਸਦੀ ਹੁੰਦੀ ਹੈ, ਤਾਂ ਪੰਜਾਬੀ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਡਟ ਕੇ ਉਸ ਜਗ੍ਹਾ ਦੇ ਉੱਤੇ ਖੜ੍ਹ ਕੇ ਲੋਕਾਂ ਦੀ ਸੇਵਾ ਕਰਨ ਲਈ ਹਮੇਸ਼ਾ ਉੱਥੇ ਅਵੇਲੇਬਲ ਰਹਿੰਦਾ, ਉੱਥੇ ਹਾਜ਼ਰ ਰਹਿੰਦਾ। ਪਰ ਹੁਣ ਦੇਖਣ ਵਾਲਾ ਸਮਾਂ ਇਹ ਦੱਸੋ ਵੀ ਹੁਣ ਪੰਜਾਬ ਦੇ ਉੱਤੇ ਇਹ ਮਾੜਾ ਸਮਾਂ ਆਇਆ ਤੇ ਪੰਜਾਬ ਦੀ ਮਦਦ ਲਈ ਕੌਣ-ਕੌਣ ਅੱਗੇ ਆ ਰਿਹਾ, ਦੇਖਣ ਵਾਲੀ ਗੱਲ ਇਹ, ਵੱਡਾ ਸਵਾਲ ਇਹ ਹੈ। ਔਰ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈਗੀ ਹੈ। ਵੱਡੇ ਲੀਡਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਉਹ ਪਾਰਟੀ ਦੇ ਬਾਸ਼ਿੰਦੇ ਹਾਂ ਜਿਨ੍ਹਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਨੂੰ ਮੂਹਰੇ ਰੱਖ ਕੇ ਅੱਗੇ ਪਾਰਟੀ ਸੀਂਚੀ ਹੈ ਔਰ ਉਹਦੇ ਦੀ ਸੋਚ ਦੇ ਮੁਤਾਬਕ ਅਸੀਂ ਪੰਜਾਬ ਦੇ ਵਿੱਚ ਕੰਮ ਕਰਾਂਗੇ, ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ। ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ, ਰਾਜਗੁਰੂ ਤਿੰਨਾਂ ਦੀ ਜੇ ਗੱਲ ਕਰ ਲਈਏ, ਇਹਨਾਂ ਦੇ ਜਿਹੜੇ ਕਹਿੰਦੇ ਸੀ ਇਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ, ਪਰ ਉਹ ਲੀਡਰ ਜਿਹੜੇ ਨੇ ਅੱਜ ਪੰਜਾਬ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੇ। ਚਾਹੇ ਮੈਂ ਗੱਲ ਕਰਨਾ ਅਰਵਿੰਦ ਕੇਜਰੀਵਾਲ ਦੀ, ਚਾਹੇ ਮੈਂ ਗੱਲ ਕਰਾਂ ਮਨੀਸ਼ ਸਿਸੋਦੀਆ ਦੀ, ਚਾਹੇ ਮੈਂ ਗੱਲ ਕਰਾਂ ਰਾਘਵ ਚੱਢਾ ਦੀ ਜਾਂ ਹੋਰ ਵੀ ਜਿੰਨੇ ਵੱਡੇ ਨਾਮ ਨੇ, ਉਹ ਪੰਜਾਬ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੇ। ਜਦੋਂ ਪੰਜਾਬ ਦੇ ਵਿੱਚ ਔਖਾ ਸਮਾਂ ਆਇਆ, ਅੱਜ ਪੰਜਾਬੀਆਂ ਨੂੰ ਇਹ ਲੀਡਰਾਂ ਦੀ ਜ਼ਰੂਰਤ ਹੈ, ਅੱਜ ਪੰਜਾਬੀਆਂ ਨੂੰ ਇਹ ਲੀਡਰਾਂ ਦੀ ਹੈਲਪ ਦੀ ਲੋੜ ਹੈ। ਜਿਹੜੀਆਂ ਇਹਨਾਂ ਨੇ ਵੱਡੀਆਂ ਗੱਲਾਂ ਸਟੇਜਾਂ ਦੇ ਉੱਤੇ ਚੜ੍ਹ ਕੇ ਕੀਤੀਆਂ, ਪੰਜਾਬੀਆਂ ਦੇ ਰਾਖੇ ਹੋਣ ਦੇ ਆਪਣੇ ਆਪ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ, ਉਹ ਰਾਖੇ ਅੱਜ ਕਿਤੇ ਵੀ ਨਜ਼ਰ ਨਹੀਂ ਆ ਰਹੇ। ਸੋ ਗੱਲ ਬਹੁਤ ਇਹ ਵੱਡੀ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਸੋਚ ਨੂੰ ਲੈ ਕੇ ਅੱਗੇ ਵਧੀ ਹੈ, ਅੱਜ ਜੇ ਉਹ ਸੋਚ ਦੇ ਸੋਚ ਨੂੰ ਤੁਸੀਂ ਅੱਗੇ ਲੈ ਕੇ ਜਾਣਾ ਹੈ, ਅੱਜ ਪੰਜਾਬ ਨੂੰ ਤੁਹਾਡੀ ਜ਼ਰੂਰਤ ਹੈ। ਕਿੱਥੇ ਗਏ ਉਹ ਹਜ਼ਾਰਾਂ ਵਲੰਟੀਅਰ ਜਿਹੜੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਸੀ? ਜਦੋਂ ਤੁਸੀਂ ਦਿੱਲੀਓਂ ਆ ਕੇ ਪੰਜਾਬ ਦੀ ਧਰਤੀ ਤੇ ਉਤਰਦੇ ਹੋ ਤਾਂ ਹਜ਼ਾਰਾਂ ਲੋਕ ਤੁਹਾਨੂੰ ਬੁੱਕੇ ਦੇਣ ਲਈ ਸੜਕਾਂ ਦੇ ਉੱਤੇ ਨਜ਼ਰ ਆਉਂਦੇ ਹੁੰਦੇ ਨੇ, ਪਰ ਉਹ ਲੋਕ ਕਿੱਥੇ ਨੇ? ਉਹ ਅੱਜ ਲੋਕਾਂ ਨੂੰ ਉਹ ਲੋਕ ਨਜ਼ਰ ਆਉਣੇ ਜ਼ਰੂਰੀ ਨੇ। ਉਹ ਲੋਕ ਪਿੰਡਾਂ ਦੇ ਵਿੱਚ ਜਾਣ, ਤੁਹਾਡੀ ਵਲੰਟੀਅਰਸ ਜਿਹੜੇ ਨੇ ਹਜ਼ਾਰਾਂ ਦੀ ਤਾਦਾਦ ਨਾਲ ਤੁਸੀਂ ਆਪਣੀ ਟੀਮਾਂ ਪੰਜਾਬ ਦੇ ਵਿੱਚ ਖੜ੍ਹੀਆਂ ਕੀਤੀਆਂ ਔਰ ਬਾਨਵੇਂ ਐਮ ਐਲ ਏ ਤੁਹਾਡੇ ਇਸ ਪੰਜਾਬ ਸੂਬੇ ਦੇ ਵਿੱਚ ਨੇ ਔਰ ਤੁਸੀਂ ਕਹਿੰਦੇ ਹੋ ਵੀ ਲੱਖ ਲੱਖ ਰੁਪਈਆ ਅਸੀਂ ਆਪਣੀ ਤਨਖਾਹ ਦੇ ਵਿੱਚੋਂ ਇੱਕ ਮਹੀਨੇ ਤਨਖਾਹ ਰਾਹਤ ਕੋਸ਼ ਦੇ ਵਿੱਚ ਪਾਵਾਂਗੇ, ਪਰ ਉਹ ਸਫੀਸ਼ੀਐਂਟ ਨਹੀਂ ਹੈ। ਅਗਰ ਇੱਕ ਸੌ ਸਤਾਰਾਂ ਐਮਐਲਏ ਹੋ ਵੀ ਗਏ ਤਾਂ ਇੱਕ ਕਰੋੜ ਸਤਾਰਾਂ ਲੱਖ ਰੁਪਇਆ ਜਿਹੜਾ ਬਣਿਆ। ਇੱਕ ਮਰਹੂਮ ਪਿੱਛੇ ਜੇ ਡੈਥ ਹੋ ਗਈ ਹੈ ਇੱਕ ਐਮਐਲਏ ਦੀ, ਇੱਕ ਸੌ ਸੋਲਾਂ ਰਹਿ ਜਾਂਦੇ ਨੇ। ਸੋ ਇੱਕ ਕਰੋੜ ਸੋਲਾਂ ਲੱਖ ਰੁਪਇਆ ਰਾਹਤ ਕੋਸ਼ ਲਈ ਬਹੁਤ ਛੋਟੀ ਅਮਾਉਂਟ ਹੈ, ਕਿਉਂਕਿ ਜਿਹੜੀ ਤਰਾਸਦੀ ਹੈ ਉਹ ਬਹੁਤ ਵੱਡੀ ਦੇਖਣ ਨੂੰ ਮਿਲ ਰਹੀ ਹੈ। ਔਰ ਹੋਰ ਵੀ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਵਗੈਰਾ ਦੀਆਂ ਫੋਟੋਆਂ ਆ ਰਹੀਆਂ। ਇੱਕ ਲੁਧਿਆਣੇ ਦੇ ਇਹ ਮੰਤਰੀ ਨੇ, ਉਹ ਕਿਸੇ ਪਿੰਡ ਦੇ ਵਿੱਚ ਗਏ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਬੇਬੇ ਜੀ ਤੁਹਾਡੇ ਨਾਲ ਆ ਹਮੇਸ਼ਾ, ਪਰ ਅੱਗੋਂ ਉਲਟ ਕੇ ਜਵਾਬ ਮਿਲਿਆ ਵੀ ਦੋ ਹਜ਼ਾਰ ਤੇਈ ਦੇ ਤੁਸੀਂ ਗਏ, ਅੱਜ ਵਾਪਸ ਤੁਸੀਂ ਪਰਤੇ ਹੋ, ਅੱਜ ਨਜ਼ਰ ਆਏ ਹੋ। ਸੋ ਮੂੰਹ ਤੇ ਲੋਕ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਔਰ ਕਈ ਐਸੀਆਂ ਚੀਜ਼ਾਂ ਹੁਣ ਨਵੀਂ ਸਿਸਟਮ ਸ਼ੁਰੂ ਕੀਤਾ ਆਮ ਆਦਮੀ ਪਾਰਟੀ ਨੇ, ਟਰੱਕ ਦੇ ਵਿੱਚ ਰਾਸ਼ਨ ਵਗੈਰਾ ਭੇਜਣ ਦਾ ਜੋ ਇੰਤਜ਼ਾਮਾਤ ਕੀਤਾ ਆਮ ਆਦਮੀ ਪਾਰਟੀ ਨੇ, ਉਹ ਵੀ ਲਗਾਤਾਰ ਜਾ ਰਿਹਾ। ਪਰ ਇੱਕ ਟਰੱਕ ਜਾਂਦਾ ਤੇ ਉਹਦੇ ਮੂਹਰੇ ਘੱਟੋ ਘੱਟ ਪੰਜਾਹ ਬੀਬੀਆਂ ਬਹਿ ਕੇ ਫੋਟੋਆਂ ਖਿਚਵਾ ਰਹੀਆਂ, ਵੀ ਆਪਣੇ ਇੱਕ ਤਰ੍ਹਾਂ ਦਾ ਲੋਕਾਂ ਨੂੰ ਦੱਸ ਰਹੇ ਨੇ ਵੀ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ। ਪਰ ਇਹ ਚੀਜ਼ਾਂ ਦੱਸਣ ਦੀ ਲੋੜ ਅੱਜ ਕੀ ਲੱਗਦਾ ਵੀ ਤੁਹਾਨੂੰ ਹੈ? ਤੇ ਇਹ ਚੀਜ਼ਾਂ ਤਾਂ ਸਗੋਂ ਪੰਜਾਬ ਦੇ ਉੱਤੇ ਜੇ ਅੱਜ ਰੁਕਾਵਟ ਹੈ ਜਾਂ ਕੋਈ ਮੁਸੀਬਤ ਪਈ ਹੈ ਤੇ ਉਹਨੂੰ ਰਲ ਮਿਲ ਕੇ ਅਸੀਂ ਉਸ ਨੂੰ ਦੂਰ ਕਰਨਾ ਚਾਹੀਦਾ, ਨਾ ਕਿ ਆਪਣੀਆਂ ਫੋਟੋਆਂ ਤੁਸੀਂ ਲਾ ਕੇ ਆਪਣੀ ਸੋਸ਼ਲ ਮੀਡੀਆ ਤੇ ਭੇਜੋ ਵੀ ਅਸੀਂ ਅੱਜ ਇਹ ਟਰੱਕ ਭੇਜਿਆ, ਤੇ ਪੰਜਾਹ ਬੰਦੇ ਅੱਗੇ ਬਹਿ ਕੇ ਫੋਟੋ ਖਿੱਚਣ ਲੱਗ ਜਾਓ। ਪੰਜਾਬ ਦੀ ਪੰਜਾਬੀਅਤ ਕਿੱਥੇ ਚਲੇ ਗਈ ਹੈ? ਕਿਉਂਕਿ ਤੁਹਾਨੂੰ ਦੱਸ ਦਈਏ ਵੀ ਪੰਜਾਬ ਇੱਕ ਐਸਾ ਸੂਬਾ ਹੈ, ਬਾਰਡਰ ਸਟੇਟ ਹੋਣ ਦੇ ਨਾਤੇ ਇੱਥੇ ਬਾਰਡਰ ਦੇ ਨਾਲ ਨਾਲ ਦੂਜੀ ਦੂਜੀ ਸਰਹੱਦ, ਉਹ ਦੂਜੇ ਪਾਸੋਂ ਵੀ, ਦੇਸ਼ ਦੇ ਪਾਸੋਂ ਵੀ ਪਾਣੀ ਲਗਾਤਾਰ ਇੱਧਰ ਨੂੰ ਰੁਕਾਵਟ ਪੈਦਾ ਕਰ ਰਿਹਾ। ਔਰ ਖਾਸ ਕਰਕੇ ਮੈਂ ਕਹਾਂਗਾ ਬਾਕੀ ਜਿੰਨੀਆਂ ਵੀ ਪਾਰਟੀਆਂ ਨੇ ਪੰਜਾਬ ਦੇ ਵਿੱਚ, ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਰਲ ਮਿਲ ਕੇ ਕੋਈ ਐਸਾ ਤਰਕੀਬ ਕੱਢੀ ਜਾਵੇ, ਰਲ ਮਿਲ ਕੇ ਕੋਈ ਐਸਾ ਇਹਦਾ ਹੱਲ ਕੱਢਿਆ ਜਾਵੇ ਤਾਂ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਖਾਣ ਨੂੰ ਰੋਟੀ ਨਹੀਂ ਮਿਲ ਰਹੀ, ਉਹਨਾਂ ਦਾ ਦਾਣਾ ਤੱਕ ਨਹੀਂ ਮਿਲ ਰਿਹਾ। ਰਾਜਨੀਤੀ ਤੋਂ ਉੱਪਰ ਉੱਠ ਕੇ ਅਗਰ ਹੱਲਾ ਮਾਰਿਆ ਜਾਵੇ, ਇਕੱਠੇ ਹੋ ਕੇ ਇਸ ਚੀਜ਼ ਨੂੰ, ਮੈਂ ਸਮਝਦਾ ਵੀ ਇਸ ਚੀਜ਼ ਤੋਂ ਹੱਲ ਵੀ ਪਾਇਆ ਜਾ ਸਕਦਾ ਹੈ ਔਰ ਇਸ ਤਰਾਸਦੀ ਤੋਂ ਨਿਕਲਿਆ ਵੀ ਜਾ ਸਕਦਾ ਹੈ। ਅਗਰ ਪ੍ਰਭੂ ਨੇ ਚਾਹਿਆ ਤਾਂ ਬਾਰਿਸ਼ਾਂ ਦੇ ਉੱਤੇ ਥੋੜ੍ਹੀ ਠੱਲ ਪਏਗੀ ਤਾਂ ਇਸ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੂੰ ਥੋੜ੍ਹੀ ਰਾਹਤ ਜ਼ਰੂਰ ਮਿਲੇਗੀ। ਪਰ ਮੈਂ ਸੋਚਦਾ ਵੀ ਰਾਜਨੀਤੀ ਤੋਂ ਉੱਪਰ ਉੱਠ ਕੇ ਅਗਰ ਇਹ ਕੰਮ ਕੀਤਾ ਜਾਵੇ ਤੇ ਪੰਜਾਬ ਦੇ ਲਈ ਬਹੁਤ ਵਧੀਆ ਹੋਏਗਾ।